ਇਹ ਫਰਾਲਾ ਜੂਹ ਦੀਆਂ ਤਸਵੀਰਾਂ ਨੇ। ਭਰੋਲੀ ਪਿੰਡ ਦੇ ਨਾਲ ਲੱਗਦੇ ਏਰੀਏ ਦੇ ਵਿੱਚ ਨਾੜ ਨੂੰ ਭਿਆਨਕ ਜਿਹੜੀ ਅੱਗ ਲੱਗੀ ਹੈਗੀ ਆ। ਤੁਸੀਂ ਦੇਖ ਸਕਦੇ ਹੋ, ਮਿਡਲ ਸਕੂਲ ਦੇ ਨਾਲ ਦੀ ਹੁੰਦੇ ਹੋਏ ਇਹ ਜਿਹੜੀ ਅੱਗ ਹੈਗੀ ਆ, ਇਹ ਨਹਿਰ ਵੱਲ ਨੂੰ ਜਾ ਰਹੀ ਹੈ। ਜਿਹੜੀ ਨਹਿਰ ਜਿਹੜੀ ਹੈਗੀ ਆ, ਜਿਹਨੂੰ ਆਪਾਂ ਢੱਕ ਕਹਿੰਦੇ ਆ, ਕਹਿ ਸਕਦੇ ਆ ਕਿ ਆਪਾਂ ਚੈੜਾਂ ਪਿੰਡ ਵੱਲ ਨੂੰ, ਜਦ ਕਿ ਮੂਹਰੇ ਪਿੰਡ ਹੈਗਾ ਆ। ਸੋ ਇਹ ਤੁਸੀਂ ਦੇਖ ਸਕਦੇ ਹੋ ਕੁਝ ਟਰੈਕਟਰ, ਟਰਾਲੀਆਂ ਜਿਹੜੀ ਹੈਗੀ ਆ, ਇੱਕ ਟਰੈਕਟਰ ਖੜਾ ਜਿਹੜਾ ਨਾੜ ਨੂੰ ਉਹ ਤੂੜੀ ਬਣਾਉਣ ਲਈ ਆਇਆ ਹੋਇਆ ਸੀ ਸ਼ਾਇਦ। ਤੁਸੀਂ ਦੇਖ ਸਕਦੇ ਹੋ ਇਹ ਤਸਵੀਰਾਂ ਜਿਹੜੀਆਂ, ਇੱਕ ਟਰੈਕਟਰ ਜਿਹੜਾ ਅੱਗ ਬੁਝਾਉਣ ਦੇ ਵਿੱਚ ਮਸਰੂਫ ਹੈਗਾ ਆ। ਤਸਵੀਰਾਂ ਤੁਸੀਂ ਫਰਾਲਾ ਜੂਹ ਨੇੜੇ ਪਿੰਡ ਭਰੋਲੀ ਤੋਂ ਦੇਖ ਰਹੇ ਹੋ। ਨੇੜੇ ਮਿਡਲ ਸਕੂਲ ਪਿੰਡ ਭਰੋਲੀ ਦੀ ਬੈਕ ਸਾਈਡ ਤੇ ਅੱਗ ਲੱਗੀ ਹੋਈ ਹੈ। ਤੁਸੀਂ ਦੇਖ ਸਕਦੇ ਹੋ ਇਹ ਤਸਵੀਰਾਂ ਜਿਹੜੀਆਂ ਹੈਗੀਆਂ। ਸੋ ਕੋਸ਼ਿਸ਼ ਕੀਤੀ ਜਾ ਰਹੀ ਹੈ ਅੱਗ ਤੇ ਕਾਬੂ ਪਾਉਣ ਦੀ। ਸੰਧਵਾਂ ਪਿੰਡ ਡੰਡਾ ਸਾਹਿਬ ਦੇ ਲਾਗੇ ਛਾਗੇ ਜਿਹੜੀ ਹੈਗੀ ਆ ਅੱਗ ਉਹ ਪਹੁੰਚ ਗਈ ਹੈਗੀ ਆ। ਸੋ ਮੂਹਰੇ ਵੀ ਕਾਫੀ ਹੱਦ ਤੱਕ ਛੋਟੇ ਛੋਟੀਆਂ ਜਿਹੜੀਆਂ ਝੁੰਡਾਂ ਦੇ ਵਿੱਚ ਜਿਹੜੇ ਆ ਉਹ ਸਾਹਮਣੇ ਕਿਸਾਨ ਜਿਹੜੇ ਹੈਗੇ ਆ ਸੰਧਵਾਂ ਸਾਈਡ ਤੋਂ ਨਜ਼ਰ ਆ ਰਹੇ ਨੇ। ਸੋ ਅੱਗ ਨੂੰ ਮੋੜਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ, ਅੱਗ ਨੂੰ ਬੁਝਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਟਰੈਕਟਰ ਨੇ ਵੀ ਅੱਗ ਦੇ ਚਾਰੋਂ ਤਰਫ ਜਿਹੜਾ ਹੈਗਾ ਆ ਉਹ ਬਲ ਦਿੱਤਾ ਹੈਗਾ ਹੈ। ਹਵਾ ਜਿਹੜੀ ਹੈਗੀ ਆ ਫਰਾਲਾ ਸਾਈਡ ਤੋਂ ਉਹ ਚਾੜਾਂ ਸਾਈਡ ਨੂੰ ਜਿਹੜੀ ਹੈਗੀ ਆ ਹਵਾ ਵਗ ਰਹੀ ਆ, ਉਸ ਨੂੰ ਅੱਗ ਦਾ ਪ੍ਰਭਾਵ ਆਇਆ ਉਹ ਇਸੇ ਰੁੱਖ ਦੇ ਨਾਲ ਜਿਹੜੀ ਹੈਗੀ ਆ ਉਹ ਅੱਗ ਅੱਗੇ ਵਧੀ ਆ। ਅੱਗ ਕਿਸ ਢੰਗ ਨਾਲ ਲੱਗੀ, ਲਗਾਈ ਗਈ ਜਾਂ ਨਾੜ ਨੂੰ ਲਗਾਈ ਗਈ। ਸੋ ਪਿਛਲੇ ਸਾਲ ਵੀ ਇਸੇ ਤਰ੍ਹਾਂ ਸਾਰੀ ਇਹ ਜਿਹੜੀ ਆ ਨਾੜ ਆ ਇਸੇ ਤਰ੍ਹਾਂ ਸੜ ਕੇ ਸੁਆਹ ਹੋ ਗਈ ਸੀ। ਸੋ ਕਹਿ ਨਹੀਂ ਸਕਦੇ ਕਿ ਅੱਗ ਲਾਈ ਗਈ ਆ ਜਾਂ ਅੱਗ ਲੱਗੀ ਆ ਇਹ, ਹੈ ਨਾ। ਸੋ ਤਸਵੀਰਾਂ ਕਾਫੀ ਖਤਰਨਾਕ ਨੇ। ਬਹੁਤ ਸਾਰੇ ਜੀਵ ਜੰਤੂ ਜਿਹੜੇ ਹੈਗੇ ਆ ਇਹ ਨਾਲ ਉਹ ਸੜ ਜਾਂਦੇ ਆ, ਜੋ ਸਾਡੀ ਪ੍ਰਕਿਰਤੀ ਲਈ ਬਹੁਤ ਜ਼ਰੂਰੀ ਹੁੰਦੇ ਹਨ। ਸੋ ਅੱਗ ਲਾਉਣਾ ਨਾੜ ਨੂੰ ਤੇ ਅੱਗ ਲੱਗ ਜਾਣੀ ਥੋੜਾ ਦੋ ਗੱਲਾਂ ਹਨ। ਤੁਹਾਨੂੰ ਪਤਾ ਹੈ ਕਿ ਕੁਝ ਸਮਾਂ ਪਹਿਲਾਂ ਜਿਹੜੀ ਇਹ ਕਣਕਾਂ ਨੂੰ ਅੱਗ ਲੱਗਦੀ ਸੀ, ਲੱਗਦਾ ਉਹ ਹਿੱਸਾ ਤਾਂ ਨਹੀਂ ਹੈਗਾ, ਪਰ ਹਵਾ ਦਾ ਰੁੱਖ ਪਿੰਡ ਦੇ ਦੂਜੇ ਪਾਸੇ ਹੋਣ ਕਰਕੇ ਕਾਫੀ ਸਾਰਾ ਬਚਾਅ ਹੋ ਗਿਆ, ਲਾਗੇ ਘਰ ਵੀ ਨੇ। ਸੋ ਇਹਨਾਂ ਤਸਵੀਰਾਂ ਦੇ ਨਾਲ ਤੁਸੀਂ ਬਣੇ ਰਹੋ, ਦੇਖਦੇ ਰਹੋ ਤਸਵੀਰਾਂ ਨੂੰ। ਸੋ ਕਾਫੀ ਹੱਦ ਤੱਕ ਬਚਾਅ ਹੋ ਗਿਆ ਹੈਗਾ। ਸੋ